ਸਤਿ ਸ਼੍ਰੀ ਅਕਾਲ, PTC NEWS ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਕਾਵੀ ਬੱਬਰ ਤੇ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਅਹਿਮ ਖਬਰ ਦੇ ਨਾਲ। ਮੀਟਿੰਗ ਤੋਂ ਪਹਿਲਾਂ SYL ਦੇ ਮੁੱਦੇ ਉੱਤੇ ਮੰਤਰੀ Aman Arora ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਵੱਡਾ ਬਿਆਨ ਜਾਰੀ ਕਰਦੇ ਹੋਏ ਆਖਿਆ ਗਿਆ ਕਿ ਕੇਂਦਰ ਦੇ ਕੋਲ ਪਾਣੀਆਂ ਦੀ ਵੰਡ ਸੰਬੰਧੀ ਮੀਟਿੰਗ ਬੁਲਾਉਣ ਨੂੰ ਲੈ ਕੇ ਕੋਈ ਅਧਿਕਾਰ ਨਹੀਂ ਹੈ। ਪੰਜਾਬ ਦੇ ਕੋਲ ਪਾਣੀ ਦੀ ਇੱਕ ਬੂੰਦ ਵੀ ਫਾਲਤੂ ਨਹੀਂ ਹੈ, Aman Arora ਦੇ ਵੱਲੋਂ ਆਖਿਆ ਗਿਆ ਹੈ। ਰਿਪੇਰੀਅਨ ਕਾਨੂੰਨ ਮੁਤਾਬਕ ਪਾਣੀਆਂ ਉੱਤੇ ਸਿਰਫ ਪੰਜਾਬ ਦਾ ਹੀ ਹੱਕ ਹੈ। ਕਿਸੇ ਵੀ ਕੀਮਤ ਉੱਤੇ ਪੰਜਾਬ ਦਾ ਪਾਣੀ ਕਿਸੇ ਹੋਰ ਸੂਬੇ ਨੂੰ ਨਹੀਂ ਦਿੱਤਾ ਜਾਵੇਗਾ। ਨਾਲ ਇਸ ਦੌਰਾਨ Aman Arora ਇਹ ਵੀ ਕਹਿੰਦੇ ਹੋਏ ਨਜ਼ਰ ਆਏ ਕਿ ਪਾਰਟੀ ਤੇ ਸਰਕਾਰ ਦਾ ਸਟੈਂਡ ਬਿਲਕੁਲ ਸਪਸ਼ਟ ਹੋ ਚੁੱਕਿਆ ਹੈ, ਵੋਟਾਂ ਬਾਅਦ ਵਿੱਚ ਤੇ ਪਹਿਲਾਂ ਪਾਣੀ ਹੈ। SYL ਤੇ ਪੰਜਾਬ ਹਰਿਆਣਾ ਦੇ ਮੁੱਖ ਮੰਤਰੀਆਂ ਵਿਚਾਲੇ ਅੱਜ ਗੱਲਬਾਤ ਹੈ। ਕੇਂਦਰੀ ਜਲ ਸ਼ਕਤੀ ਮੰਤਰੀ ਗਜੇਂਦਰ ਸ਼ੇਖਾਵਤ ਮੀਟਿੰਗ ਦੇ ਵਿੱਚ ਅਗਵਾਈ ਕਰਨਗੇ। ਦੁਪਹਿਰ ਤਿੰਨ ਵਜੇ ਜਲ ਸ਼ਕਤੀ ਮੰਤਰੀ ਦੇ ਦਫ਼ਤਰ ਦੇ ਵਿੱਚ ਗੱਲਬਾਤ ਹੋਵੇਗੀ। ਮੀਟਿੰਗ ਤੋਂ ਪਹਿਲਾਂ ਹਾਲਾਂਕਿ SYL ਦੇ ਮੁੱਦੇ ਉੱਤੇ ਮੰਤਰੀ Aman Arora ਦੇ ਵੱਲੋਂ ਬਿਆਨ ਜਾਰੀ ਕਰਦੇ ਹੋਏ ਆਖਿਆ ਗਿਆ ਕਿ ਕੇਂਦਰ ਦੇ ਕੋਲ ਪਾਣੀਆਂ ਦੀ ਵੰਡ ਸੰਬੰਧੀ ਮੀਟਿੰਗ ਬੁਲਾਉਣ ਦਾ ਕੋਈ ਅਧਿਕਾਰ ਨਹੀਂ ਹੈ। ਪੰਜਾਬ ਦੇ ਕੋਲ ਪਾਣੀ ਦੀ ਇੱਕ ਬੂੰਦ ਵੀ ਫਾਲਤੂ ਨਹੀਂ ਹੈ, Aman Arora ਦੇ ਵੱਲੋਂ ਕਿਹਾ ਗਿਆ। ਰਿਪੇਰੀਅਨ ਕਾਨੂੰਨ ਮੁਤਾਬਕ ਪਾਣੀਆਂ ਉੱਤੇ ਸਿਰਫ ਪੰਜਾਬ ਦਾ ਹੀ ਹੱਕ ਹੈ। ਕਿਸੇ ਵੀ ਕੀਮਤ ਉੱਤੇ ਪੰਜਾਬ ਦਾ ਪਾਣੀ ਕਿਸੇ ਹੋਰ ਸੂਬੇ ਨੂੰ ਨਹੀਂ ਦਿੱਤਾ ਜਾਵੇਗਾ। ਪਾਰਟੀ ਤੇ ਸਰਕਾਰ ਦਾ ਸਟੈਂਡ ਬਿਲਕੁਲ ਸਪਸ਼ਟ ਹੈ, ਵੋਟਾਂ ਬਾਅਦ ਵਿੱਚ ਨੇ ਤਾਂ ਪਹਿਲਾਂ ਪਾਣੀ ਹੈ, ਇਹ Aman Arora ਕਹਿੰਦੇ ਹੋਏ ਨਜ਼ਰ ਆਏ। SYL ਉੱਤੇ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਹੀ ਪੰਜਾਬ ਹਰਿਆਣਾ ਦੇ ਮੁੱਖ ਮੰਤਰੀਆਂ ਵਿਚਾਲੇ ਗੱਲਬਾਤ ਹੈ। ਅੱਜ ਕਰੀਬ ਤਿੰਨ ਵਜੇ ਇਹ ਮੀਟਿੰਗ ਹੋਵੇਗੀ ਦਿੱਲੀ ਦੇ ਵਿੱਚ। ਹਾਲਾਂਕਿ Aman Arora ਦੇ ਵੱਲੋਂ ਕੀ ਕੁਝ ਕਿਹਾ ਗਿਆ, ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਪੰਜਾਬ ਸਰਕਾਰ ਦਾ, ਸੀਐਮ ਸਾਹਿਬ ਦਾ, ਸਾਡਾ ਸਾਰਿਆਂ ਦਾ ਸਟੈਂਡ ਬੜਾ ਕਲੀਅਰ ਹੈ ਕਿ ਪੰਜਾਬ ਕੋਲ ਇੱਕ ਵੀ ਤੁਪਕਾ ਪਾਣੀ ਦਾ ਨਾ ਸੀ, ਨਾ ਹੈ, ਨਾ ਦਿੱਤਾ, ਨਾ ਦਿੱਤਾ ਜਾਏਗਾ ਕਿਸੇ ਵੀ ਹੋਰ ਰਾਜਾਂ ਨੂੰ, ਕਿਉਂਕਿ ਨੈਸ਼ਨਲ ਔਰ ਇੰਟਰਨੈਸ਼ਨਲ ਰਾਈਪੇਰੀਅਨ ਲਾਜ਼ ਦੇ ਮੁਤਾਬਕ ਜਦੋਂ ਚੱਲਦੇ ਆ ਤੇ ਇਹਦੇ ਉੱਪਰ ਹੱਕ ਹੈ ਜਿਹੜਾ ਸੌ ਪਰਸੈਂਟ ਪੰਜਾਬ ਦਾ ਬਣਦਾ ਹੈ। ਹੁਣ ਤੱਕ ਜੋ ਸਿਚੁਏਸ਼ਨ ਅਰਾਈਜ਼ ਹੋਈ ਹੈ, ਉਹ ਪਿਛਲੀਆਂ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ, ਗਲਤ ਨੀਤੀਆਂ ਦੀ ਵਜ੍ਹਾ ਕਰਕੇ ਹੋਈ ਹੈ, ਪਰ ਪੰਜਾਬ ਸਰਕਾਰ, ਮਾਨ ਸਾਹਿਬ ਉਹਨੂੰ ਸੁਲਝਾਉਣ ਦੇ ਲਈ ਵਚਨਬੱਧ ਨੇ।
ਅਮਨ ਜੀ, ਅ, ਪਾਰਟੀ ਦਾ ਕੀ ਸਟੈਂਡ ਹੈ? ਕਿਉਂਕਿ ਪਾਰਟੀ ਨੇ ਹਰਿਆਣੇ 'ਚ ਵੀ ਕੱਲ੍ਹ ਨੂੰ ਵੋਟਾਂ ਮੰਗਣੀ, ਪਾਰਟੀ ਦਾ ਕੀ ਸਟੈਂਡ ਹੈ ਇਸ ਇਸ਼ੂ?
ਵੋਟਾਂ ਬਾਅਦ ਦੇ ਵਿੱਚ, ਪੰਜਾਬ ਦੇ ਲੋਕਾਂ ਨੇ ਏਡਾ ਵੱਡਾ ਮਾਣ ਬਖਸ਼ਿਆ, ਪੰਜਾਬ ਦੇ ਇੰਟਰਸਟ ਪਹਿਲਾਂ। ਸਾਡਾ ਸਟੈਂਡ ਹੈ ਜਿਹੜਾ ਉਹ ਪਾਰਟੀ ਦਾ ਵੀ ਔਰ ਸਰਕਾਰ ਦਾ ਵੀ, ਉਹ ਸਾਰਾ ਬਿਲਕੁਲ ਬੜਾ ਕਲੀਅਰ ਹੈ।
ਕੋਲ ਸੈਂਟਰ ਕੋਲ ਇਹ ਅਧਿਕਾਰ ਹੈ ਪਾਣੀਆਂ ਦੀ ਵੰਡ ਨੂੰ ਲੈ ਕੇ ਪੰਜਾਬ ਹਰਿਆਣੇ ਦੀ ਮੀਟਿੰਗ ਸੱਦਣ ਦਾ?
ਇਹੀ ਤਾਂ ਗੱਲ ਅਸੀਂ ਕਹਿੰਦੇ ਆ ਕਿ ਜਦੋਂ ਇੰਟਰਨੈਸ਼ਨਲੀ ਐਕਸੈਪਟਡ ਰਾਈਪੇਰੀਅਨ ਲਾਜ਼ ਬਣੇ ਹੋਏ ਨੇ, ਉਹ ਇਕੱਲੇ ਮੁਲਕ ਦੇ ਵਿੱਚ ਨਹੀਂ, ਪੂਰੇ ਦੁਨੀਆ ਦੇ ਵਿੱਚ ਉਹ ਲਾਗੂ ਨੇ। ਤੇ ਇਹ ਉਸ ਸਮੇਂ ਉੱਨੀ ਸੌ ਅਠੱਤਰ ਦੇ ਵਿੱਚ, ਜੇ ਤੁਹਾਨੂੰ ਮੈਂ ਇਵੈਂਟ ਦੱਸਾਂ, ਅਠੱਤਰ, ਉਨਾਸੀ, ਇਕਿਆਸੀ, ਬਿਆਸੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਹਿੱਤਾਂ ਦੇ ਨਾਲ ਨਿੱਜੀ ਹਿੱਤਾਂ ਨੂੰ ਲੈ ਕੇ ਕੰਪਰੋਮਾਈਜ਼ ਕੀਤਾ ਗਿਆ, ਇਹ ਉਦੋਂ ਦਾ ਇਹਨਾਂ ਨੇ ਇੰਨਾ ਕੁ ਘਚੋਲਾ ਪਾਇਆ ਹੋਇਆ, ਇੰਨਾ ਕੁ ਕਨਫਿਊਜ਼ਨ ਕ੍ਰੀਏਟ ਕੀਤਾ ਹੋਇਆ ਕਿ ਪੰਜਾਬ ਦਾ ਬਹੁਤ ਵੱਡਾ ਘਾਣ ਹੈ ਇਹਨਾਂ ਪਿਛਲੀਆਂ ਸਰਕਾਰਾਂ ਨੇ ਕੀਤੇ। ਪਰ ਅਸੀਂ ਸਾਡਾ ਸਟੈਂਡ ਫਰੋਮ ਡੇ ਵਨ ਬੜਾ ਕਲੀਅਰ ਸੀ, ਹੈ ਤੇ ਰਹੇਗਾ।
ਮੀਤ ਬਣੇ ਹੋਏ ਨੇ ਸਾਡੇ ਨਾਲ, ਇਸੇ ਖਬਰ ਤੇ ਉਹਨਾਂ ਦਾ ਰੁਖ ਕਰ ਲੈਂਦੇ ਆ। ਰਵਿੰਦਰ, ਬਕਾਇਦਾ Aman Arora ਤਾਂ ਬਿਆਨ ਦੇ ਕੇ ਗਏ ਨੇ ਕਿ ਸਾਡੇ ਲਈ ਵੋਟਾਂ ਬਾਅਦ ਵਿੱਚ ਨੇ, ਪਹਿਲਾਂ ਪੰਜਾਬ ਦੇ ਮੁੱਦੇ ਨੇ। ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਨੇ ਸਟੈਂਡ ਸਪਸ਼ਟ ਕੀਤਾ ਹੈ ਜ਼ਰੂਰ, ਪਰ ਮਾਮਲਾ ਬੇਹੱਦ ਜ਼ਿਆਦਾ ਗੰਭੀਰ ਹੈ। ਤਿੰਨ ਵਜੇ ਮੀਟਿੰਗ ਹੋਣੀ ਹੈ ਤਾਂ ਉਸ ਤੋਂ ਪਹਿਲਾਂ ਇੱਕ ਤੋਂ ਬਾਅਦ ਇੱਕ ਬਿਆਨ ਸਾਹਮਣੇ ਆ ਰਹੇ ਨੇ।
ਬਿਲਕੁਲ, ਦੇਖੋ, ਬਿਆਨ ਸਾਹਮਣੇ ਆਇਆ। ਇਸ ਬਿਆਨ ਨੂੰ ਨੂੰ ਕੀ ਉਹ ਅੱਜ ਦੀ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੀ ਦਰਸਾਉਣਗੇ, ਦੱਸਣਗੇ ਕਿ ਰਾਈਪੇਰੀਅਨ ਲਾਅ ਦੀ ਗੱਲਬਾਤ ਵੀ ਕਰਨਗੇ ਇਸ ਮੀਟਿੰਗ ਦੇ ਵਿੱਚ, ਕਿਉਂਕਿ ਤਿੰਨ ਵਜੇ ਮੀਟਿੰਗ ਹੋਣੀ ਹੈ।
ਹੂੰ
ਗਜੇਂਦਰ ਸ਼ੇਖਾਵਤ, ਜੋ ਕਿ ਕੇਂਦਰੀ ਜਲ ਸਰੋਤ ਮੰਤਰੀ ਨੇ, ਉਹਨਾਂ ਦੇ ਕੋਲੇ ਮੀਟਿੰਗ ਹੋਏਗੀ। ਦੋ ਮੁੱਖ ਮੰਤਰੀ ਹੋਣਗੇ, ਪੰਜਾਬ ਦੇ ਮੁੱਖ ਮੰਤਰੀ ਵੀ ਹੋਣਗੇ, ਹਰਿਆਣਾ ਦੇ ਮੁੱਖ ਮੰਤਰੀ ਵੀ ਹੋਣਗੇ, ਤੇ ਆਪਣਾ ਤਰਕ ਕੀ ਰੱਖਣਗੇ ਪੰਜਾਬ ਦੇ ਮੁੱਖ ਮੰਤਰੀ, ਹਰਿਆਣਾ ਦੇ ਮੁੱਖ ਮੰਤਰੀ ਕੀ ਤਰਕ ਰੱਖਣਗੇ, ਇਹ ਤਮਾਮ ਚੀਜ਼ਾਂ ਕੁਝ ਹੀ ਦੇਰ ਦੇ ਵਿੱਚ ਮੀਟਿੰਗ ਤੋਂ ਬਾਅਦ ਸਪਸ਼ਟ ਹੋ ਜਾਣਗੀਆਂ।
ਹੂੰ
ਲੇਕਿਨ ਇਸ ਤੋਂ ਪਹਿਲਾਂ ਜੋ Aman Arora ਦਾ ਬਿਆਨ ਆਇਆ, ਬਿਆਨ ਬਿਲਕੁਲ ਤਰਕ ਦੇ ਆਧਾਰ ਤੇ ਦਿੱਤਾ ਗਿਆ ਕਿ ਰਾਈਪੇਰੀਅਨ ਸਟੇਟ ਹੈਗਾ, ਪਾਣੀਆਂ ਦੇ ਉੱਤੇ ਪੰਜਾਬ ਦਾ ਅਧਿਕਾਰ ਹੈ।
ਹੂੰ
ਜਿਸ ਸੂਬੇ ਦੇ ਵਿੱਚ ਪਾਣੀ ਵਹਿੰਦੇ ਨੇ, ਉਹਦੇ 'ਚ ਉਹ ਸੂਬੇ ਦਾ ਹੀ ਅਧਿਕਾਰ ਰਹਿੰਦਾ, ਰਾਇਲਟੀ ਦਾ ਮਸਲਾ ਹੈਗਾ। ਇਹ ਤਮਾਮ ਚੀਜ਼ਾਂ ਸਪਸ਼ਟਤਾ ਉਹਨਾਂ ਨੇ ਕਰ ਦਿੱਤੀਆਂ ਨੇ। ਲੇਕਿਨ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਤਰਕ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਦਿੱਤੇ ਜਾਂਦੇ ਨੇ, ਇਹ ਮੁੱਖ ਤੌਰ ਤੇ ਗੱਲਬਾਤ ਹੋਏਗੀ। ਅਤੇ ਇਸ ਤੋਂ ਇਲਾਵਾ ਅਗਰ ਗੱਲ ਕਰ ਲਈਏ, ਜਿਸ ਤਰੀਕੇ ਨਾਲ ਪਿਛਲੀ ਚੌਦਾਂ ਅਕਤੂਬਰ ਦੀ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਿਹਾ ਸੀ ਕਿ ਸਾਡੇ ਕੋਲੇ ਪਾਣੀ ਦਾ ਇੱਕ ਤੁਪਕਾ ਵੀ ਨਹੀਂ ਹੈਗਾ, ਅਸੀਂ ਪਾਣੀ ਨਹੀਂ ਦੇ ਸਕਦੇ, ਤਾਂ ਉਸ ਤੋਂ ਬਾਅਦ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ ਕਹਿ ਦਿੱਤਾ ਸੀ ਕਿ ਅਗਰ ਪੰਜਾਬ ਇਸ ਤਰੀਕੇ ਦਾ ਰਵੱਈਆ ਰੱਖਦਾ ਤਾਂ ਫਿਰ ਇਹ ਆਖਰੀ ਮੀਟਿੰਗ ਹੈਗੀ ਆ, ਅਸੀਂ ਇਸ ਤੋਂ ਬਾਅਦ ਮੀਟਿੰਗ ਤੱਕ ਨਹੀਂ ਕਰਨੀ। ਹੁਣ ਇੱਕ ਮੀਟਿੰਗ ਹੋਰ ਕਾਲ ਕੀਤੀ ਗਈ ਹੈ। ਮੀਟਿੰਗ ਕਾਲ ਕਰਨ ਦਾ ਮੁੱਖ ਇਸ਼ੂ ਜਿਹੜਾ ਹੈਗਾ, ਉਹ ਵਿਸ਼ਾ ਜਿਹੜਾ ਹੈਗਾ, ਇਸ ਕਰਕੇ ਮੀਟਿੰਗ ਕਾਲ ਕੀਤੀ ਗਈ ਹੈ ਕਿਉਂਕਿ ਉੱਨੀ ਜਨਵਰੀ ਨੂੰ ਕੇਂਦਰ ਸਰਕਾਰ ਵੱਲੋਂ ਆਪਣਾ ਜੋ ਦੱਸਣਾ ਹੈਗਾ ਕਿ ਪੰਜਾਬ ਤੇ ਹਰਿਆਣਾ ਦੇ ਵਿੱਚ ਇਸ ਮਸਲੇ ਨੂੰ ਸੌਰਟ ਆਊਟ ਕਰਾਉਣ ਦੇ ਲਈ, ਹੱਲ ਕਰਾਉਣ ਦੇ ਲਈ ਕੀ ਕੀ ਕੀਤਾ ਗਿਆ, ਦਾਇਰ ਕੀਤਾ ਜਾਣਾ ਹਾਈ ਸੁਪਰੀਮ ਕੋਰਟ ਦੇ ਵਿੱਚ, ਤਾਂ ਉਸੇ ਕਰਕੇ ਮੀਟਿੰਗ ਬੁਲਾਈ ਗਈ ਹੈ। ਹਾਲਾਂਕਿ ਇਹ ਮਸਲਾ ਇੰਨਾ ਪੁਰਾਣਾ ਪੇਚੀਦਾ ਹੈਗਾ ਕਿ ਇਸ ਮਸਲੇ ਦਾ ਹੱਲ ਨਿਕਲਦਾ ਅੱਜ ਦੀ ਮੀਟਿੰਗ ਦੇ ਵਿੱਚ ਹੀ ਨਜ਼ਰ ਨਹੀਂ ਆਏਗਾ, ਕਿਉਂਕਿ ਹਰਿਆਣਾ ਨੇ ਫਿਰ ਉਹੀ ਰਾਗ ਅਲਾਪਣਾ ਤੇ ਪੰਜਾਬ ਨੇ ਫਿਰ ਤੋਂ ਉਹੀ ਤਰਕ ਦੇਣਾ।
ਹੂੰ ਹੂੰ
ਤਾਂ ਅੱਜ ਇੱਕ ਲੰਬੀ ਚੌੜੀ ਮੀਟਿੰਗ ਹੋ ਸਕਦੀ ਹੈ। ਸੰਭਾਵਨਾ ਇਹ ਜਤਾਈ ਜਾ ਰਹੀ ਹੈ ਕਿ ਮੀਟਿੰਗ ਥੋੜੀ ਲੰਬੀ ਰਹੇਗੀ।
ਹੂੰ
ਅਫਸਰ ਵੀ ਮੌਜੂਦ ਨੇ ਦੋਨਾਂ ਸਟੇਟਾਂ ਦੇ, ਗੱਲਬਾਤ ਤਰਕ ਦੇ ਆਧਾਰ ਤੇ ਕੀਤੀ ਜਾਏਗੀ, ਫਾਈਲਾਂ ਦੇ ਆਧਾਰ ਤੇ ਕੀਤੀ ਜਾਏਗੀ।
ਹੂੰ
ਲੇਕਿਨ ਹਾਲ ਫਿਲਹਾਲ ਜੋ ਬਿਆਨ ਆਉਣੇ ਸ਼ੁਰੂ ਹੋਏ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਬਿਆਨ ਹੋਣ ਜਾਂ ਫਿਰ ਬਾਕੀ ਪਾਰਟੀਆਂ ਦੇ ਬਿਆਨ ਵੀ, ਕਿਉਂਕਿ ਉਹ ਵੀ ਅਹਿਮ ਰੱਖਦੇ ਅਹਿਮੀਅਤ ਰੱਖਦੇ ਨੇ ਇਸ ਪੂਰੀ ਮੀਟਿੰਗ ਨੂੰ ਲੈ ਕੇ, SYL ਦੇ ਮੁੱਦੇ ਨੂੰ ਲੈ ਕੇ।
ਹੂੰ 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 ਹੂੰ
ਸੁਖਬੀਰ ਸਿੰਘ ਬਾਦਲ, ਜੋ ਅਕਾਲੀ ਦਲ ਦੇ ਪ੍ਰਧਾਨ ਹੈ, ਉਹਨਾਂ ਵੱਲੋਂ ਇਹ ਸਪਸ਼ਟ ਤੌਰ ਤੇ ਗੱਲਬਾਤ ਕਹਿ ਦਿੱਤੀ ਗਈ ਹੈ, ਚੇਤਾਵਨੀ ਵੀ ਦਿੱਤੀ ਗਈ ਹੈ ਕਿ ਹੱਕ ਨਾ ਵੇਚੇ ਜਾਣ ਇਸ ਮੀਟਿੰਗ ਦੇ ਵਿੱਚ, ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੀ ਹੀ ਗੱਲ ਕਰਨ, ਉਹਨਾਂ ਵੱਲੋਂ ਕਿਹਾ ਗਿਆ।
ਹੂੰ ਹੂੰ ਜੀ
ਇਸ ਤੋਂ ਇਲਾਵਾ Congress ਵੀ ਇੱਕ ਖਦਸ਼ਾ ਜਤਾ ਚੁੱਕੀ ਹੈ, ਰਾਜਾ ਵੜਿੰਗ ਇੱਕ ਖਦਸ਼ਾ ਜਤਾ ਚੁੱਕੇ ਨੇ ਕਿ ਪੰਜਾਬ ਦੇ ਖਿਲਾਫ ਫੈਸਲਾ ਆ ਸਕਦਾ ਸੁਪਰੀਮ ਕੋਰਟ ਦਾ ਜੋ ਫੈਸਲਾ ਉੱਨੀ ਜਨਵਰੀ ਨੂੰ ਆਉਣ ਵਾਲਾ, ਤਾਂ ਉਹ ਖਦਸ਼ੇ ਜਤਾ ਚੁੱਕੇ ਨੇ।
ਹੂੰ ਹੂੰ
ਲੇਕਿਨ ਮਾਮਲਾ ਇੰਨਾ ਜ਼ਿਆਦਾ ਸੰਜੀਦਾ ਹੈਗਾ, ਇੰਨਾ ਜ਼ਿਆਦਾ ਵੱਡਾ ਹੈਗਾ, ਤਾਂ ਇਸ ਮਸਲੇ ਦੇ ਵਿੱਚ ਹੱਲ ਕੀ ਨਿਕਲੇਗਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋਏਗਾ।
ਹੂੰ ਹੂੰ ਹੂੰ
ਲੇਕਿਨ ਇਸ ਮਸਲੇ ਦੇ ਉੱਤੇ ਸਿਆਸਤ ਵੀ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਜਾਰੀ ਰਹੀ ਹੈ, ਲੇਕਿਨ ਇਸ ਮਸਲੇ ਦਾ ਕੋਈ ਹੱਲ ਨਹੀਂ ਨਿਕਲਿਆ।
ਹੂੰ
ਹਾਲਾਂਕਿ ਸ਼ਾਰਦਾ ਯਮਨਾ ਲਿੰਕ ਦੀ ਗੱਲਬਾਤ ਵੀ ਨਿਕਲ ਕੇ ਸਾਹਮਣੇ ਆਈ ਸੀ ਕਿ ਹਰਿਆਣਾ ਨੂੰ ਉਧਰੋਂ ਪਾਣੀ ਦਿੱਤਾ ਜਾ ਸਕਦਾ ਹੈ, ਲੇਕਿਨ ਹਰਿਆਣਾ ਲਗਾਤਾਰ ਬਜਿੱਦ ਹੈ ਇਸ ਗੱਲ ਤੇ ਕਿ ਸਤਲੁਜ ਯਮਨਾ ਲਿੰਕ ਦੇ ਵਿੱਚੋਂ ਹੀ ਸਾਨੂੰ ਪਾਣੀ ਚਾਹੀਦਾ, ਸਾਡਾ ਹੱਕ ਬਣਦਾ।
ਹੂੰ ਹੂੰ
ਇਹ ਗੱਲਬਾਤ ਉਹਨਾਂ ਵੱਲੋਂ ਕਹੀ ਗਈ ਹੈ। ਲੇਕਿਨ ਕਿੱਥੇ ਗਿਆ ਰਾਈਪੇਰੀਅਨ ਸਿਧਾਂਤ, ਕਿੱਥੇ ਗਏ ਸਟੇਟ ਸਬਜੈਕਟ?
ਹੂੰ
ਕਿਉਂਕਿ ਪਾਣੀਆਂ ਦਾ ਮਸਲਾ ਸਟੇਟ ਦਾ ਸਬਜੈਕਟ ਹੈਗਾ। ਸਟੇਟ ਨੇ ਦੇਖਣਾ ਕਿ ਅਸੀਂ ਪਾਣੀ ਕਿੰਨਾ ਰਿਚਾਰਜ ਕਰਨਾ, ਕਿੱਥੋਂ ਰਿਚਾਰਜ ਕਰਨਾ ਅਤੇ ਕਿਹੜਾ ਪਾਣੀ ਅਸੀਂ ਪੀਣ ਲਈ ਯੂਜ਼ ਕਰਨਾ, ਕਿਹੜਾ ਖੇਤੀ ਲਈ, ਸਿੰਚਾਈ ਲਈ ਯੂਜ਼ ਕਰਨਾ। ਇਹ ਸਭ ਜਿਹੜੇ ਰਾਈਟ ਹੈਗੇ ਆ, ਇਹ ਸੂਬੇ ਦੇ ਰਾਈਟ ਹੈਗੇ ਆ। ਪਾਣੀਆਂ ਦਾ ਮਸਲਾ ਸਟੇਟ ਸਬਜੈਕਟ ਹੈਗਾ, ਤਾਂ ਸਟੇਟ ਨੂੰ ਫੈਸਲਾ ਕਿਉਂ ਨਹੀਂ ਲੈਣ ਦਿੱਤਾ ਜਾਂਦਾ? ਸਟੇਟ ਨੂੰ ਕਿਉਂ ਨਹੀਂ ਸੁਣਾਈ ਸੁਣਵਾਈ ਕੀਤੀ ਜਾਂਦੀ ਵਾਰ-ਵਾਰ ਕਹਿਣ ਤੇ ਉੱਤੇ ਕਿ ਸਾਡੇ ਕੋਲ ਪਾਣੀ ਨਹੀਂ ਹੈਗਾ? ਇੱਕ ਮਸਲੇ ਤੇ ਇਹ ਗੱਲ ਵੀ ਸਾਹਮਣੇ ਆਉਂਦੀ ਆ ਕਿ ਅਗਰ ਪੰਜਾਬ ਸਟੇਟ ਕੋਲੇ ਪਾਣੀ ਹੁੰਦਾ ਵੀ ਤਾਂ ਉਹ ਪਾਣੀ ਸ਼ਾਇਦ ਨਾ ਦਿੰਦੇ, ਕਿਉਂਕਿ ਮਸਲਾ ਰੈਪੇਰੀਅਨ ਸਟੇਟ ਦਾ ਹੈਗਾ, ਰੈਪੇਰੀਅਨ ਲਾਅ ਦਾ ਹੈਗਾ, ਕਿਉਂਕਿ ਪੰਜਾਬ ਦੇ ਪਾਣੀ ਤੇ ਪੰਜਾਬ ਦਾ ਹੱਕ ਹੋਏਗਾ।
ਹੂੰ
ਅਗਰ ਪੰਜਾਬ ਚਾਹੇਗਾ ਤਾਂ ਹਰਿਆਣਾ ਨੂੰ ਪਾਣੀ ਦੇਗਾ, ਅਗਰ ਪੰਜਾਬ ਨਹੀਂ ਚਾਹੇਗਾ ਤਾਂ ਹਰਿਆਣਾ ਨੂੰ ਪਾਣੀ ਨਹੀਂ ਦੇਗਾ। ਲੇਕਿਨ ਪੰਜਾਬ ਹਮੇਸ਼ਾ ਤੋਂ ਸਪਸ਼ਟ ਕਰਦਾ ਆਇਆ ਕਿ ਅਸੀਂ ਪਾਣੀ ਨਹੀਂ ਦੇ ਸਕਦੇ, ਕਿਉਂਕਿ ਸਾਡੇ ਕੋਲ ਇੱਕ ਵੀ ਬੂੰਦ ਪਾਣੀ ਦੀ ਨਹੀਂ ਹੈਗੀ। ਤਾਂ ਹੁਣ ਇਸ ਪੂਰੇ ਮਸਲੇ ਦੇ ਵਿੱਚ ਅੱਜ ਦੇਖਣਾ ਹੋਏਗਾ ਕਿ ਇੱਕ ਲੰਬੀ ਚੌੜੀ ਮੀਟਿੰਗ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਕੀ ਆਰਗਿਊ ਕਰ ਕੀਤੀ ਜਾਂਦੀ ਹੈ ਅਫਸਰਾਂ ਵੱਲੋਂ, ਮੁੱਖ ਮੰਤਰੀਆਂ ਵੱਲੋਂ।
ਜੀ ਜੀ ਹੂੰ
ਤਾਂ ਹਾਲ ਫਿਲਹਾਲ ਇਹ ਮੀਟਿੰਗ ਤਿੰਨ ਵਜੇ ਹੋਣੀ ਆ, ਤਾਂ ਮੀਟਿੰਗ ਦਾ ਇੰਤਜ਼ਾਰ ਸਾਰੇ ਕਰ ਰਹੇ ਨੇ, ਮੀਟਿੰਗ ਤੋਂ ਬਾਅਦ ਹੋਣ ਵਾਲੇ ਰਿਐਕਸ਼ਨ ਦਾ ਇੰਤਜ਼ਾਰ ਸਾਰੇ ਕਰ ਰਹੇ ਨੇ।
ਜੀ, ਠੀਕ ਹੈ, ਠੀਕ ਹੈ, ਠੀਕ ਹੈ। ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਰਵਿੰਦਰ ਇਸ ਤਮਾਮ ਜਾਣਕਾਰੀ ਦੇ ਲਈ।